ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। Ropar ਹਲਕੇ ਦਾ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਸ਼ਾਹਪੁਰ ਬੇਲਾ। ਦੱਸਿਆ ਜਾ ਰਿਹਾ ਹੈ ਕਿ ਇਸ ਪਿੰਡ ਨੂੰ ਆਜ਼ਾਦੀ ਤੋਂ ਬਾਅਦ ਹੁਣ ਤੱਕ ਪੱਕੀ ਸੜਕ ਨਸੀਬ ਨਹੀਂ ਸੀ। ਹੁਣ Ropar ਜਾਂ ਫਿਰ rupnagar ਹਲਕੇ ਦੇ ਵਿਧਾਇਕ Adv Dinesh Chadda ਦੇ ਵੱਲੋਂ ਉਪਰਾਲਾ ਕਰਨ ਤੋਂ ਬਾਅਦ ਇਸ ਪਿੰਡ ਨੂੰ ਲਗਭਗ ਇੱਕ ਕਰੋੜ ਰੁਪਏ ਦੀ ਅ, ਗ੍ਰਾਂਟ ਵੱਖ-ਵੱਖ ਵਿਕਾਸ ਕਾਰਜਾਂ ਲਈ ਦਿੱਤੀ ਹੈ ਅਤੇ ਨਾਲ ਹੀ ਇਸ ਸੜਕ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ ਗਿਆ ਹੈ। ਸਾਡੇ ਨਾਲ Adv Dinesh Chadda ਜੁੜੇ ਨੇ, ਉਹਨਾਂ ਦੇ ਕੋਲੋਂ ਅ, ਜਾਣਕਾਰੀ ਹਾਸਲ ਕਰਦੇ ਹਾਂ ਕਿ ਆਖਰ ਅ, ਕਿੰਨੀ ਗ੍ਰਾਂਟ ਮਿਲੀ ਹੈ ਅਤੇ ਕਿਸ ਕੀ ਹਾਲਾਤ ਸੀ ਇਸ ਪਿੰਡ ਦੇ ਅਤੇ ਹੁਣ ਸੜਕ ਕਿਵੇਂ ਬਣਾਈ ਜਾ ਰਹੀ ਹੈ। ਸੋ ਦਿਨੇਸ਼ ਚੱਢਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੀ ਕਹੋਗੇ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਤੋਂ ਇੱਕ ਆਪਣੇ ਹਲਕੇ ਦੇ ਅਜਿਹੇ ਪਿੰਡ ਵਾਸਤੇ ਸੜਕ ਬਣਾਉਣ ਦੀ ਸ਼ੁਰੂਆਤ ਕਰ ਰਹੇ ਹਾਂ, ਜਿਹਨੂੰ ਕਿ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਦੇ ਸੜਕ ਨਹੀਂ ਬਣੀ। ਇਹ ਪਿੰਡ ਸ਼ਾਹਪੁਰ ਬੇਲਾ, ਜਿਹੜਾ ਕਿ ਚਾਰੇ ਪਾਸਿਆਂ ਤੋਂ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਘਿਰਿਆ ਹੋਇਆ। ਪਹਿਲਾਂ ਕਿਸ਼ਤੀ ਪਾ ਕੇ ਇਸ ਪਿੰਡ ਦੇ ਵਿੱਚ ਪੁੱਜਦੇ ਹੁੰਦੇ ਸੀਗੇ, ਫਿਰ ਬਾਬਾ ਲਾਭ ਸਿੰਘ ਜੀ ਦੀ ਕਿਰਪਾ ਹੋਈ, ਬਾਬਾ ਲਾਭ ਸਿੰਘ ਜੀ ਨੇ ਕਾਰ ਸੇਵਾ ਦੇ ਨਾਲ ਇਸ ਪਿੰਡ ਨੂੰ ਜਿਹੜਾ ਉਹ ਪੁਲ ਬਣਾ ਕੇ ਦਿੱਤਾ ਸਤਲੁਜ ਦਰਿਆ ਦੇ ਉੱਪਰੋਂ ਲੰਘਣ ਦੇ ਲਈ। ਬਾਬਾ ਜੀ ਨੇ ਪੁਲ ਤਾਂ ਬਣਾਤਾ, ਪਰ ਪੁਲ ਬਣਨ ਦੇ ਬਾਵਜੂਦ ਜਿਹੜੀ ਸੜਕ ਹੈ ਉਹ ਫਿਰ ਵੀ ਇਸ ਪਿੰਡ ਨੂੰ ਨਹੀਂ ਬਣੀ। ਅੱਜ ਉਹ ਸੜਕ ਬਣਾਉਣ ਦਾ ਕੰਮ ਜਿਹੜਾ ਇਸ ਪਿੰਡ ਨੂੰ ਸ਼ੁਰੂ ਕਰ ਰਹੇ ਹਾਂ। ਕਰੀਬ ਕਰੀਬ ਡੇਢ ਕਿਲੋਮੀਟਰ ਜਿਹੜੀ ਸੜਕ ਹੈ ਉਹ ਇਸ ਪਿੰਡ ਦੇ ਸਾਰੀ ਆਬਾਦੀ ਤੱਕ ਜਿਹੜੀ ਉਹ ਬਣਨੀ ਹੈ। ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਹੁਣ ਤੱਕ ਕੀ ਅਣਗਹਿਲੀ ਰਹੀ ਹੈ ਜਿਹੜੀ ਕਿ ਸਾਡੇ ਹਲਕੇ ਦੇ ਕਈ ਪਿੰਡਾਂ ਨੂੰ, ਇਸ ਪਿੰਡ ਦੇ ਸਮੇਤ ਕਈ ਪਿੰਡਾਂ ਨੂੰ ਹੁਣ ਤੱਕ ਸੜਕਾਂ ਜਿਹੜੀਆਂ ਨਸੀਬ ਨਹੀਂ ਹੋ ਸਕੀਆਂ, ਜਦ ਕਿ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਇਹ ਜਿਹੜੇ ਲੋਕਾਂ ਦਾ ਹੱਕ ਵੀ ਹੈਗਾ, ਮੌਲਿਕ ਅਧਿਕਾਰ ਵੀ ਹੈਗਾ ਤੇ ਕੋਈ ਇੰਪੋਸੀਬਲ ਟਾਸਕ ਵੀ ਨਹੀਂ ਹੈ, ਪਰ ਫਿਰ ਵੀ ਹੁਣ ਤੱਕ ਜਿਹੜੀਆਂ ਇਹਨਾਂ ਪਿੰਡਾਂ ਨੂੰ ਸੜਕਾਂ ਨਹੀਂ ਬਣ ਸਕੀਆਂ। ਇਸ ਕਰਕੇ ਨਹੀਂ ਬਣ ਸਕੀਆਂ ਕਿਉਂਕਿ ਜਿਹੜੀ ਸਾਡੀ ਰਾਜਨੀਤੀ ਹੈ ਉਹ ਹੋਰ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਦੇ ਵਿੱਚ ਜਿਹੜੀ ਉਹ ਚੱਲਦੀ ਰਹਿੰਦੀ ਟਾਈਮ ਪਾਸ, ਪਰ ਜਿਹੜੇ ਲੋਕਾਂ ਦੇ ਕਰਨ ਵਾਲੇ ਕੰਮ ਹੈ ਉਹ ਹੁੰਦੇ ਨਹੀਂ ਹੈ। ਇਸ ਕਰਕੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਸਾਰਿਆਂ ਪਿੰਡਾਂ ਦੇ ਵਿੱਚ ਬਾਕੀ ਸਾਰੀਆਂ ਗੱਲਾਂ ਨੂੰ ਛੱਡ ਕੇ ਆਪਣੇ ਪਿੰਡਾਂ ਦੇ ਵਿਕਾਸ ਵੱਲ, ਆਪਣੇ ਵੱਲ ਧਿਆਨ ਦਈਏ। ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਕੰਮ ਹੈ ਉਹ ਸਿਰੇ ਚੜ੍ਹਾਏ ਜਾ ਸਕਦੇ ਹੈ ਜੇਕਰ ਅਸੀਂ ਸਾਰੇ ਰਲ ਮਿਲ ਕੇ ਆਪਣੇ ਏਕੇ ਦੇ ਨਾਲ ਇਹ ਕੰਮ ਜਿਹੜੇ ਹੈ ਉਹ ਚੰਗੇ ਤਰੀਕੇ ਦੇ ਨਾਲ ਕਰੀਏ। ਵਿਧਾਨ ਸਭਾ ਦੇ ਵਿੱਚ ਵੀ ਮੈਂ ਇਹ ਮਾਮਲਾ ਜਿਹੜਾ ਉਹ ਰੇਜ਼ ਕੀਤਾ ਸੀਗਾ ਕਿ ਸਾਡੇ ਹਲਕੇ ਦੇ ਕਈ ਐਸੇ ਪਿੰਡ ਹੈ ਜਿਨ੍ਹਾਂ ਨੂੰ ਹੁਣ ਤੱਕ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਾਣ ਲਈ ਪੱਕਾ ਰਸਤਾ ਵੀ ਜਿਹੜਾ ਉਹ ਨਸੀਬ ਨਹੀਂ ਹੋਇਆ। ਸੋ ਅੱਜ ਇਹ ਇਸ ਪਿੰਡ ਦੇ ਲਈ ਪੱਕਾ ਰਸਤਾ ਬਣਨ ਦੀ ਸ਼ੁਰੂਆਤ ਹੋ ਰਹੀ ਹੈ ਔਰ ਸਾਡੇ ਇਸ ਪਿੰਡ ਦੇ ਬਜ਼ੁਰਗ ਜਿਹੜੇ ਕਿ ਕਰੀਬ ਨੱਬੇ ਸਾਲ ਦੇ ਨੇ, ਬਾਬਾ ਜੀ, ਬਾਬਾ ਪਿਆਰਾ ਸਿੰਘ ਜੀ, ਉਹ ਟੱਕ ਲਾ ਕੇ ਗ੍ਰਾਮ ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਪਿੰਡ ਦੀਆਂ ਸਾਰੀਆਂ ਪਤਵੰਤੀਆਂ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਟੱਕ ਲਾ ਕੇ ਕਰੀਬ ਪਚਵੰਜਾ ਸੱਠ ਲੱਖ ਦੀ ਲਾਗਤ ਨਾਲ ਬਣਨ ਵਾਲੇ ਇਸ ਸੜਕ ਦੀ ਸ਼ੁਰੂਆਤ ਕਰਨਗੇ।
ਸੋ ਸੜਕ ਬਣਾਉਣ ਦਾ ਕੰਮ ਸ਼ੁਰੂ ਹੋਣ ਤੋਂ ਬਾਅਦ ਵੱਖ-ਵੱਖ ਪਿੰਡ ਨਿਵਾਸੀਆਂ ਨੇ ਵੀ ਹਲਕੇ ਦੇ ਵਿਧਾਇਕ ਦਾ ਧੰਨਵਾਦ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੜਕ ਦੀ ਦੇਣ ਹੈ ਚੱਡਾ ਸਾਹਿਬ ਦੀ, ਤੇ ਬਾਕੀ ਨਹੀਂ ਵਾਟਰ ਸਪਲਾਈ ਵੀ ਪਿੰਡ ਵਿੱਚ ਲੱਗਣੀ ਲਾਣੀ ਹੈ। ਟਿਊਬਵੈੱਲ ਕਾਰਪੋਰੇਸ਼ਨ ਨੇ ਟਿਊਬਵੈੱਲ ਵੀ ਨਹੀਂ ਦਵਾਇਆ ਪਿੰਡ ਦੀ ਸਿੰਚਾਈ ਵਾਸਤੇ, ਤੇ ਬਾਕੀ ਡੰਗਾ ਵੀ ਨਹੀਂ ਲਵਾਉਣਾ ਹੈ ਲਗਭਗ ਡੇਢ ਦੋ ਕਿਲੋਮੀਟਰ। ਇਹ ਕਰੋੜ ਤੇ ਉੱਪਰ ਰਕਮ ਬਣ ਜਾਂਦੀ ਜਿਹੜੀ ਸਾਡੇ ਛੋਟੇ ਜਿਹੇ ਪਿੰਡ ਨੂੰ ਇਹ ਦੇ ਰਹੇ, ਬਹੁਤ ਬੜੀ ਦੇਣ ਹੈ। ਅਸੀਂ ਸਮੂਹ ਪਿੰਡ ਵਾਸੀ ਇਹਨਾਂ ਦੇ ਬਹੁਤ ਬਹੁਤ ਰਿਣੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸ਼ਾਹਪੁਰ ਬੇਲੇ ਵੱਲੋਂ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਭਰਿਆ ਹੈਗਾ ਇਹ, ਜਿਹਦੇ ਵਿੱਚ MLA ਸਾਹਿਬ ਨੇ ਅੱਜ ਨੀਂਹ ਪੱਥਰ ਰੱਖ ਕੇ ਸਾਡੇ ਪਿੰਡ ਨੂੰ ਬਹੁਤ ਬੜੀ ਸੁਗਾਤ ਦਿੱਤੀ ਹੈ ਤੇ ਬਹੁਤ ਹੀ ਸਮੇਂ ਬਾਅਦ ਇਹ ਸਾਨੂੰ ਸੁਭਾਗਾ ਸਮਾਂ ਮਿਲਿਆ। ਬਹੁਤ ਬਹੁਤ ਧੰਨਵਾਦ।
ਲੰਮੇ ਸਮੇਂ ਤੋਂ ਸਾਡੀ ਇਹ ਪਿੰਡ ਵਾਸੀਆਂ ਦੀ ਮੰਗ ਸੀ ਵੀ ਸਾਡਾ ਇਹ ਰਸਤਾ ਪੱਕਾ ਕੀਤਾ ਜਾਵੇ, ਪਰ ਅੱਜ ਤੱਕ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਸਰਕਾਰ ਵੀ ਰਹੀ, ਉਹਨਾਂ ਨੇ ਸਾਡਾ ਇਹ ਰਸਤਾ ਪੱਕਾ ਨਹੀਂ ਕੀਤਾ। ਪਰ ਇਹ ਸਾਡੇ Ropar ਤੋਂ MLA Dinesh Chadda ਸਦਕਾ ਇਹ ਸਾਡਾ ਰਸਤੇ ਦਾ ਕੰਮ ਸ਼ੁਰੂ ਹੋਇਆ। ਅਸੀਂ MLA ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਬਹੁਤ ਪੁਰਾਣੇ ਸਮੇਂ ਤੇ ਕਮ ਸੇ ਕਮ ਸੱਤਰ ਸਾਲ ਹੀ ਹੋ ਗਏ ਜੀ, ਕੋਈ ਰਸਤਾ ਗੋਹਰ ਨਹੀਂ ਜੀ ਥਾ। ਚੱਡਾ ਸਾਹਿਬ ਨੇ ਸਾਡੇ ਪਿੰਡ ਨੂੰ ਇਹ ਰਾਹ ਦੀ ਸੁਗਾਤ ਦੇ ਕੇ ਸੜਕ ਦੀ ਬਹੁਤ ਵਧੀਆ ਕੰਮ ਕੀਤਾ ਜੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਜੀ ਅਸੀਂ।